ਇੱਕ ਵਾਰੀ ਆਏ ਸੀ ਇੱਥੇ ਜਦੋਂ ਆਪਣੇ ਸੁਖਬੀਰ ਬਾਦਲ ਬਣੇ ਸੀ ਤੇ ਉਹਨਾਂ ਕਿਹਾ ਅਸੀਂ ਨੋਟਾਂ ਦੀਆਂ ਟਰਾਲੀਆਂ ਭੇਜਾਂਗੇ।
ਕਦੋਂ?
ਅਸੀਂ ਵਾਪਸ ਜਿਹੜੇ ਨਾਲ ਵੰਡਣ ਵਾਲਾ ਆਏ ਸੀ ਨਾ ਪੈਸੇ, ਉਹ ਦੱਸਦੇ ਸੀ ਵੀ ਸਾਨੂੰ ਆਇਆ ਸੀ 6 ਲੱਖ ਰੁਪਈਆ।
ਹਾਂਜੀ ਹਾਂਜੀ। ਅੱਛਾ ਜੀ।
6 ਦੇ ਵਿੱਚੋਂ 3 ਵਾਪਸੀ ਲੈ ਗਏ ਉਵੇਂ ਮੌਕੇ ਤੇ, ਜਿਹਨੂੰ ਫੜਾਉਂਦੇ ਸੀ ਲੱਖ, ਉਹਦੇ ਕੋਲ 50,000 ਵਾਪਸ ਲੈ ਲਏ।
ਅੱਛਾ ਅੱਛਾ।
ਉਹ ਤਾਂ ਕਰੋੜਾਂ ਉਹਨਾਂ ਵਾਸਤੇ ਜਿਹੜੇ ਵੱਡੇ ਲੋਕ ਨੇ, ਜਿਹੜੇ ਪਿੱਛੇ ਹੈਗੇ ਨੇ ਬਣ ਜਾਂਦੇ ਨੇ ਆਗੂ, ਉਹਨਾਂ ਵਾਸਤੇ ਕਰੋੜਾਂ ਲੋਕ ਰੁਪਈਏ ਚੱਕੀ ਫਿਰਦੇ ਨੇ।
ਜੀ ਜੀ ਜੀ
ਇੱਥੇ ਕਿਹੜਾ ਆਇਆ ਸਾਨੂੰ ਸਾਬਤ ਕਰੇ।
ਵੀ ਸਾਡੀ ਕੋਈ ਮਦਦ ਕਰੇ, ਕੋਈ ਤੁਹਾਨੂੰ ਕੋਈ ਤੇਲ ਪਾਣੀ ਦੇਵੇ, ਕੋਈ ਪੈਸੇ ਪਾ ਦੇ, ਕੋਈ ਜਿਵੇਂ ਬੀਜ ਬੂ ਲੈਣੇ ਨੇ ਅਸੀਂ, ਖਾਦ ਵਗੈਰਾ ਲੈਣੀ ਹੈ।
ਜੀ ਜੀ। ਹਾਂਜੀ।
ਸਾਡੇ ਜੀ ਵੇਖਦੇ ਹਾਂ ਇੱਥੇ ਇੱਕ ਦੋ ਬੰਦੇ ਵੈਸੇ ਵੀ ਡਿੱਗ ਪਣ, ਅਟੈਕ ਹੋ ਗਿਆ ਵੇਖ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੜ੍ਹ ਆਇਆ ਸੀਗਾ ਪੰਜਾਬ ਦੇ ਵਿੱਚ, ਕਹਿੰਦੇ ਵੀ ਘੱਟੋ ਘੱਟ 14 ਜ਼ਿਲ੍ਹੇ ਸੀਗੇ ਜਿਹੜੇ ਇਸ ਹੜ੍ਹ ਦੀ ਕਾਬੂ ਵਿੱਚ ਆਏ ਸੀਗੇ ਤੇ ਕਈ ਪਿੰਡ ਤਬਾਹ ਹੋ ਗਏ, ਕਈ ਲੋਕਾਂ ਦੀਆਂ ਜ਼ਮੀਨਾਂ 50-50 ਕਿੱਲੇ ਜਾਂ 20-20 ਕਿੱਲੇ ਸਭ ਤਬਾਹ ਹੋ ਚੁੱਕੀਆਂ ਨੇ, ਜਿਹੜੀ ਦਰਿਆਵਾਂ ਦੇ ਵਿੱਚ ਆ ਚੁੱਕੀਆਂ ਨੇ। ਸੋ ਅੱਜ ਮੈਂ ਪਹੁੰਚਿਆ ਪਿੰਡ ਉਤਲੇ ਜੱਲੋਕੇ, ਫਿਰੋਜ਼ਪੁਰ ਸਰਹੱਦੀ ਇਲਾਕਾ, ਪਿੱਛੇ ਪਿੰਡ ਤੁਸੀਂ ਦੇਖ ਰਹੇ ਹੈਗੇ ਹੋ ਪਿੰਡ ਉਤਲੇ ਜੱਲੋਕੇ। ਸੋ ਸਾਡੇ ਨਾਲ ਅੱਜ ਲੋਕ ਖੜੇ ਨੇ ਪਿੰਡ ਦੇ, ਇੱਥੇ ਜ਼ਮੀਨਾਂ ਦੇ ਵਿੱਚ ਹੀ ਪਹੁੰਚੇ ਹੈਗੇ ਆ। ਸੋ ਲੋਕਾਂ ਦੇ ਕੋਲੋਂ ਗੱਲਬਾਤ ਕਰਦੇ ਆਂ ਵੀ ਕਿੰਨਾ ਕੁ ਵੱਡਾ ਨੁਕਸਾਨ ਹੋਇਆ ਲੋਕਾਂ ਦਾ, ਕਿੰਨੀਆਂ ਜ਼ਮੀਨਾਂ ਇਹਨਾਂ ਦੀ ਤਬਾਹ ਹੋ ਚੁੱਕੀਆਂ ਨੇ, ਕਿੰਨਾ ਘਰਾਂ ਦਾ ਨੁਕਸਾਨ ਹੋਇਆ, ਕਿੰਨੇ ਮਾਲ ਡੰਗਰਾਂ ਦਾ ਨੁਕਸਾਨ ਹੋਇਆ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਆਓ ਗੱਲਬਾਤ ਕਰਦੇ ਹਾਂ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਉਤਲੇ ਜੱਲੋਕਾ, ਫਿਰੋਜ਼ਪੁਰ ਜ਼ਿਲ੍ਹਾ ਹੈ, ਗੱਟੀ ਰੀਮੇ ਪੰਚਾਇਤ।
ਜੀ ਵੀਰ ਜੀ, ਜਿਸ ਤਰ੍ਹਾਂ ਤੁਸੀਂ ਉਤਲੇ ਜੱਲੋਕੇ ਪਿੰਡ ਦੇ ਵਿੱਚ ਰਹਿੰਦੇ ਹੋ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਹੋਏ ਨੂੰ?
ਮੈਂ ਤਾਂ ਇੱਥੇ ਹੀ, ਮੇਰਾ ਜਨਮ ਹੀ ਇੱਥੇ ਦਾ।
ਅੱਛਾ ਜੀ।
ਹਾਂਜੀ।
ਤੁਹਾਡੇ ਮਾਂ ਪਿਓ, ਤੁਹਾਡੀ ਜਿਹੜੀ ਪੀੜ੍ਹੀ ਸਾਰੀ ਕਦੋਂ ਦੀ ਰਹਿੰਦੀ ਇੱਥੇ?
ਹਾਂਜੀ, ਇੱਥੇ ਹੀ ਆ, 88 ਤੋਂ ਪਹਿਲਾਂ ਦੀ ਇੱਥੇ ਹੀ ਆ, ਜੱਦੀ ਇੱਥੇ ਆ।
ਅੱਛਾ ਅੱਛਾ। ਤੇ ਵੀਰ ਜੀ, ਜਿਸ ਤਰ੍ਹਾਂ ਹੜ੍ਹ ਆਏ ਨੇ ਜਿਹੜੇ 2025 ਦੇ, ਇਲਾਕੇ ਜਿਹੜੇ ਬਹੁਤ ਤਬਾਹ ਹੋ ਚੁੱਕੇ ਨੇ, ਤੁਹਾਡੇ ਪਿੰਡ ਦਾ ਕੀ ਹਾਲ ਹੈ?
ਸਾਡੇ ਪਿੰਡ ਦਾ ਭਾਈ, ਪਿੰਡ ਵਿੱਚ ਤਾਂ ਕਈਆਂ ਘਰਾਂ 'ਚ ਪਾਣੀ ਚਲਾ ਗਿਆ ਸੀ ਤੇ ਆਪਣੇ ਇੱਥੇ ਜ਼ਮੀਨਾਂ ਸਾਰੇ ਪਿੰਡ ਦੀਆਂ ਇਹ ਤਕਰੀਬਨ ਆਵਾ ਸਾਡੇ ਪਿੰਡ ਦੀ 40-50 ਕਿੱਲਾ ਜ਼ਮੀਨ ਰੁੜ ਗਈ ਵਿੱਚ, ਵਿੱਚ ਲੈ ਗਿਆ ਖੇਤ।
ਜੀ। ਜੀ ਜੀ ਜੀ।
ਤੇ ਬਾਕੀ ਜਿਹੜੇ ਬਚੇ ਆ ਤੇ ਰੇਤ ਪੈ ਗਿਆ ਕੋਈ 100 ਕਿੱਲੇ ਚੋਂ।
ਤੇ ਵੀਰ ਜੀ, ਜਿਸ ਤਰ੍ਹਾਂ ਆਪਾਂ ਸਵਾਲ ਕਰਦੇ ਹਾਂ, ਇੱਕ ਸਵਾਲ ਹੈਗਾ ਕਿ ਜਿਵੇਂ 2023 ਵਿੱਚ ਆਇਆ ਸੀਗਾ ਫਲੱਡ ਆਇਆ ਸੀਗਾ, ਹੜ੍ਹ ਆਏ ਸੀਗੇ, ਇਸ ਵਾਰੀ ਤੇ ਉਸ ਕਿੰਨਾ ਕੁ ਫਰਕ ਹੈਗਾ ਉਸ ਟਾਈਮ ਦਾ?
ਇਸ ਵਾਰੀ ਫਲੱਡ 23 ਨਾਲੋਂ ਜ਼ਿਆਦਾ ਆਇਆ, ਪਰ ਇਹਨਾਂ ਜ਼ਿਆਦਾ ਇੱਥੋਂ ਛੱਡੀ ਰੱਖਿਆ ਪਾਣੀ, ਕਈਆਂ ਪਿੰਡਾਂ 'ਚ ਨਹੀਂ ਗਿਆ ਪਾਣੀ।
ਜੀ ਜੀ।
ਤੇ ਇੱਥੇ ਦਾ ਮਾਰ 23 ਵਿੱਚ ਵੀ ਪੈ ਗਈ, 17 18 ਵਿੱਚ ਵੀ ਆਇਆ ਸੀ ਪਾਣੀ, ਉਹ ਵੀ ਪੈ ਗਈ ਮਾਰ ਤਾਂ।
ਹਾਂ ਹਾਂ। ਹੂੰ ਹੂੰ
ਤੇ 23 ਦੇ ਪਹਿਲਾਂ ਦੱਬੇ ਹੋਏ ਸੀ ਕਰਜ਼ਿਆਂ ਤੋਂ ਕੁਝ, ਤੇ ਹੁਣ 25 'ਚ ਫਿਰ ਹੋ ਗਿਆ।
ਹੂੰ ਹੂੰ ਹੂੰ।
23 'ਚੋਂ ਅਸੀਂ ਆਪਦੇ ਪੱਲੋਂ ਡੀਜ਼ਲ ਖਰਚਾ ਕਰਕੇ ਰੇਤ ਇਕੱਠੀ ਕੀਤੀ ਸੀ, ਕੋਈ ਸਰਕਾਰ ਨੇ ਮਦਦ ਨਹੀਂ ਕੀਤੀ ਸੀ 23 ਵਿੱਚ ਵੀ।
ਜੀ ਵੀਰ ਜੀ।
ਤੇ ਹੁਣ ਵੀ ਕਹਿੰਦੇ ਆ ਜੇ ਟਾਈਮ ਹੈ, ਟਾਈਮ ਜੇ ਦੇਣਾ ਨੇ ਤਾਂ ਵਾਅਦੇ ਦੇਣਾ, ਉਹਨਾਂ ਨੂੰ ਤਾਂ ਅਜੇ ਥਾਵਾਂ ਨਹੀਂ ਸੁੱਕੀਆਂ, ਤੁਹਾਡੇ ਸਾਹਮਣੇ ਅਜੇ ਪਾਣੀ ਖੜਾ ਹੈ, ਇੱਥੋਂ ਰਾਹ ਕਿੱਥੋਂ ਬਣਾ ਦੇ ਰੇਤ ਕੱਢਣ।
ਜੀ ਜੀ ਜੀ।
ਸੋ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ, ਪਿੰਡ ਕਿਹੜਾ ਜੀ?
ਮੇਰਾ ਨਿਰਮਲ ਸਿੰਘ ਨਾਮ ਹੈ, ਪਿੰਡ ਜੱਲੋ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ।
ਜੀ ਜੀ।
ਅਸੀਂ ਮਦੀਕ ਸਦੀਕ ਇੱਥੇ ਹੀ ਰਹਿਣ ਵਾਲੇ ਹਾਂ, ਸ਼ੁਰੂ ਸਾਡੇ ਦਾਦੇ ਪੜਦਾਦੇ, ਕਿਉਂਕਿ ਸਾਡੇ ਪਹਿਲਾਂ ਤੋਂ 88 ਚ ਪਾਣੀ ਆਇਆ ਸੀ, ਉਹਨੇ ਬਹੁਤ ਸਾਡੇ ਘਰ ਵੀ ਢਾਹ ਦਿੱਤੇ, ਮਕਾਨ ਮਕੂਨ ਬਰਬਾਦ ਹੋ ਗਏ।
ਜੀ ਜੀ। ਜੀ। ਹਾਂਜੀ ਭਰਾ ਜੀ। ਜੀ ਜੀ।
ਫਿਰ ਵੀ ਆਪੋ ਆਪਣੇ ਰਿਸ਼ਤੇਦਾਰਾਂ ਤੋਂ ਚਲੇ ਗਏ ਕਰਾਸੀ, ਫਿਰ ਮੁੜ ਕੇ ਆਏ ਵਾਪਸ ਇੱਥੇ ਦੇ ਪਿੰਡ ਵਾਲੇ ਆਬਾਦ ਕੀਤੇ।
ਜੀ ਜੀ। ਹੂੰ ਹੂੰ।
ਉਸ ਤੋਂ ਬਾਅਦ ਫਿਰ 23 ਚ ਪਾਣੀ ਆ ਗਿਆ, ਉਹਨੇ ਸਾਡਾ ਬਹੁਤ ਨੁਕਸਾਨ ਸਾਰਾ ਹੀ ਫਸਲਾਂ ਦਾ ਤਾਂ ਕਰ ਦਿੱਤਾ ਸੀ।
ਜੀ ਜੀ।
ਤਕਰੀਬਨ ਉਹਦਾ ਜ਼ਮੀਨਾਂ ਸਾਡੀਆਂ ਕੁਛ ਘੱਟ ਰਹੀਆਂ ਸੀ ਤੇ ਝੋਨੇ ਦਾ ਨੁਕਸਾਨ ਤਾਂ ਸਾਰਿਆਂ ਦਾ ਹੋ ਗਿਆ ਸੀ।
ਜੀ ਵੀਰ ਜੀ।
ਤੇ ਹੁਣ ਜਿਹੜਾ 25 ਚ ਆਇਆ ਹੈ, ਇਹਨੇ ਤਾਂ ਸਾਡਾ ਅਸਲੋਂ ਹੀ ਡੰਡ ਲਾਤੀ, ਕਿਉਂ ਕਿਸੇ ਦੀ 10 ਕਿੱਲੇ, ਕਿਸੇ ਦੀ 5 ਕਿੱਲੇ, ਕਿਸੇ ਦੀ ਕਿਵੇਂ ਸੀ, ਉਹਨੇ ਸਾਰੀ ਹੀ ਦਰਿਆ ਦੇ ਵਿੱਚ ਸੁੱਟ ਦਿੱਤੇ। ਤੇ ਬਾਕੀ ਜਿਹੜੀ ਸਾਡੀ ਜ਼ਮੀਨਾਂ ਬਚੀਆਂ ਨੇ ਉਹਨਾਂ 'ਚ ਰੇਤਾ ਪਾ ਦਿੱਤਾ ਸੀ।
ਹੂੰ ਹੂੰ।
ਹੁਣ ਨਾ ਤਾਂ ਸਾਡੇ ਕੋਲ ਕੋਈ ਪੈਸਾ ਹੈ, ਨਾ ਕੋਈ ਚਾਰਾ ਹੈ, ਨਾ ਕੋਈ ਤੇਲ ਹੈ, ਨਾ ਕੋਈ ਡੀਜ਼ਲ ਹੈ। ਹੁਣ ਅਸੀਂ ਕਰੀਏ ਤੇ ਕਰੀਏ ਕੀ? ਕਈ ਤਾਂ ਵਿਚਾਰੇ ਇਹੋ ਜਿਹੇ ਹਾਲਾਤ ਹੋਏ ਪਏ ਨੇ, ਮੰਜੇ ਤੋਂ ਨਹੀਂ ਉੱਠ ਰਹੇ, ਵਿੱਚੇ ਪਏ ਨੇ, ਟੀਕੇ ਟੂਕੇ ਦਵਾਈਆਂ ਦੂਈਆਂ ਲਈ ਜਾਂਦੇ ਨੇ, ਕਿਉਂਕਿ ਬਾਹਰ ਖੇਤ ਆਵੀਦਾ ਤੇ ਘਬਰਾਈ ਆਉਂਦੀ ਏ, ਘਰੇ ਵੀ ਨਹੀਂ ਬੈਠਾ ਜਾਂਦਾ, ਹਾਂਜੀ, ਜਦੋਂ ਜੀ ਵੇਖਦੇ ਹਾਂ ਇੱਥੇ ਇੱਕ ਦੋ ਬੰਦੇ ਵੈਸੇ ਵੀ ਡਿੱਗ ਪੈਣ, ਅਟੈਕ ਹੋ ਗਿਆ ਵੇਖ ਕੇ, ਜਿਹਦਾ ਝੋਨਾ ਡਿੱਗਦਾ ਪਿਆ ਸੀ, ਉਹਨੇ ਨਜ਼ਰ ਮਾਰੀ ਤੇ ਉੱਥੇ ਵਿਚਾਰਾ ਉਹ ਵੀ ਜਾਨੋਂ ਬਚ ਗਿਆ, ਉਹ ਦਾਖਲ ਸੀ ਤੇ ਉਹਨਾਂ 6 ਲੱਖ ਰੁਪਈਆ ਮੰਗਿਆ ਸੀ ਆਪਣੇ ਬਾਗੀ ਵਾਲਾ, ਤੇ ਉਹਨਾਂ ਕੋਲ 6 ਲੱਖ ਰੁਪਈਆ ਆਇਆ ਨਹੀਂ ਸੀ, ਉਹ ਵਿਚਾਰੇ ਵਾਪਸ ਘਰੇ ਲੈ ਆਂਦੇ।
ਜੀ। ਹੂੰ। ਤੁਹਾਨੂੰ ਮੁਸ਼ਕਲ ਹੋ ਜਾਂਦਾ ਵੇਖਦੇ ਹੋ ਜਦੋਂ? ਜੀ ਜੀ। ਜਾਨੋਂ ਬਚ ਗਏ? ਅੱਛਾ। ਜੀ। ਹਾਂਜੀ ਹਾਂਜੀ। ਤੇ ਉਸ ਟਾਈਮ ਤਾਂ ਭਰਾ ਜੀ ਜਦੋਂ ਤੁਸੀਂ ਗੱਲ ਦੱਸਦੇ ਹੋ, ਉਸ ਜਿਹੜੇ ਸਮਾਜ ਸੇਵੀ ਬਹੁਤ ਫਿਰਦੇ ਸੀਗੇ।
ਹਾਂਜੀ, ਉਹ ਹੈਗੇ ਸੀ, ਉਹਦਾ ਫਿਰ ਉਹ ਸਾਰਾ ਪਰਿਵਾਰ ਦਾਖਲ ਸੀ ਨਾ, ਲੈ ਗਏ ਸੀ ਉੱਥੇ ਉਹਨੂੰ।
ਜੀ ਜੀ ਜੀ।
ਉਹਦੇ ਅੱਜ ਉਹ ਘਰੇ ਪਿਆ, ਹੁਣ ਵੈਸੇ ਉੱਠਾ ਨਹੀਂ ਜਾਂਦਾ ਉਹਦੇ ਕੋਲ, ਤੇ ਉਹ ਘਾਬਰ ਗਿਆ।
ਜੀ।
ਇਸ ਤਰ੍ਹਾਂ ਹੁਣ ਸਾਰੇ ਘਬਰਾਈ ਤਾਂ ਸਾਰਿਆਂ ਨੂੰ ਆਉਂਦੀ ਏ, ਪਰ ਧੰਨਵਾਦ ਸਰਕਾਰਾਂ ਦਾ ਹੀ ਆਨੇ ਤੇ ਜਿਹੜੇ ਆਪਣੇ ਆਉਣ ਵਾਲੇ ਵੀ ਸਾਡੀ ਕੋਈ ਮਦਦ ਕਰੇ, ਕੋਈ ਤੁਹਾਨੂੰ ਕੋਈ ਤੇਲ ਪਾਣੀ ਦੇਵੇ, ਕੋਈ ਪੈਸੇ ਪਾ ਦੇ, ਕੋਈ ਜਿਵੇਂ ਬੀਜ ਬੂ ਲੈਣੇ ਨੇ ਅਸੀਂ, ਖਾਦ ਵਗੈਰਾ ਲੈਣੀ ਹੈ, ਸਾਡਾ ਕੋਈ ਹੱਲ ਕੀਤਾ ਜਾਵੇ।
ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ। ਵੀਰ ਜੀ, ਜਿਸ ਤਰ੍ਹਾਂ ਤੁਹਾਡੀ ਜ਼ਮੀਨ ਕਿੰਨੀ ਦਰਿਆ ਦੇ ਵਿੱਚ ਆ ਚੁੱਕੀ ਹੈ?
ਸਾਡੀ ਆ ਗਈ ਜੀ 4 ਕਿੱਲੇ, ਉਹ ਸਾਹਮਣੇ ਉਹ ਦੇਖ ਲਓ ਝੋਨਾ ਲੱਗਿਆ ਸੀ, ਉਹ ਵਿੱਚ ਹੀ ਬਰਬਾਦ ਹੋ ਗਈ। ਵਿੱਚ ਉਹਨੇ ਦਰਿਆ ਬਣਾ ਦਿੱਤਾ, ਅੱਧੀ ਕਿੱਲਾ ਡੇਢ ਸਾਈਡ ਤੇ ਕਰ ਦਿੱਤੀ, ਕਿੱਲਾ ਡੇਢ ਸਾਈਡ ਤੇ ਕਰ ਦਿੱਤੀ।
ਤੁਹਾਡੇ ਸਾਰੇ ਪਿੰਡ ਦੀ ਜ਼ਮੀਨ ਕਿੰਨੀ ਆਈ ਦਰਿਆ 'ਚ
ਸਾਡੇ ਤਾਂ ਪਿੰਡ ਦੀ ਤਕਰੀਬਨ 80-90 ਕਿੱਲਾ, 80 ਕੁ ਕਿੱਲਾ ਆ ਗਈ, ਟੋਟਲ ਆ ਗਿਆ ਜੀ।
ਟੋਟਲ? ਸੋ ਦੋਸਤੋ, ਇਹ ਲੋਕਾਂ ਦਾ ਕਹਿਣਾ ਹੈ, ਉਤਲੇ ਜੱਲੋਕੇ ਪਿੰਡ ਲੋਕਾਂ ਦਾ ਕਹਿਣਾ ਹੈ ਵੀ ਪਿੱਛੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਪੂਰਾ ਦਰਿਆ ਹੀ ਬਣ ਚੁੱਕਿਆ। ਜ਼ਮੀਨ ਸੀਗੀ 80-90 ਕਿੱਲੇ ਦੇ ਕਰੀਬ ਜਿਹੜੀ ਜ਼ਮੀਨ ਹੈਗੀ ਸੀ ਪਿੰਡ ਦੀ, ਪੂਰੀ ਬਰਬਾਦ ਚੁੱਕੀ ਹੈ, ਮਿੱਟੀ ਚੜ੍ਹ ਚੁੱਕੀ ਹੈ, ਪਾਣੀ ਹੀ ਪਾਣੀ ਹੈ। ਇੱਕ ਪਾਸੇ ਢੇਰ ਮਿੱਟੀ ਦੇ ਵੀ ਲੱਗ ਚੁੱਕੇ ਨੇ ਕਿਸੇ ਪਾਸੇ। ਸੋ ਕੈਮਰਾਮੈਨ ਜੀ, ਇਹਨਾਂ ਦੇ ਪਿੰਡ ਵਾਲੇ ਪਾਸੇ ਵੀ ਇੱਕ ਵਾਰੀ ਵਿਖਾ ਦਿਓ, ਪਿੰਡ ਪਿੱਛੇ ਉਹ ਉਤਲੇ ਜੱਲੋਕੇ ਦੀਆਂ ਤਸਵੀਰਾਂ ਹੈਗੀਆਂ ਨੇ। ਸੋ ਇੱਕ ਪਾਸੇ ਆ ਜੀਸੀਬੀ ਲੱਗੀ ਹੈ, ਕੈਮਰਾਮੈਨ ਜੀ ਜੀਸੀਬੀ ਵੀ ਲੱਗੀ ਹੈ, ਜਿੱਥੇ ਮਿੱਟੀ ਤੇ ਰੇਤਾ ਨੂੰ ਚੁੱਕਿਆ ਵੀ ਜਾ ਰਿਹਾ ਸਾਹਮਣੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਹੋਰ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਲੋਕ ਤੁਹਾਡੀ ਸੇਵਾ ਵਾਸਤੇ ਕਈ ਤਾਂ ਜਿਹੜੇ ਐਕਟਰ ਨੇ ਜਾਂ ਸਮਾਜ ਸੇਵੀ ਹੈਗੇ ਨੇ, ਉਹ ਤਾਂ ਕਰੋੜਾਂ ਰੁਪਏ ਚੱਕ ਕੇ ਫਿਰਦੇ ਨੇ, ਕਹਿੰਦੇ ਵੀ ਤੇਲ ਵੀ ਦੇਵਾਂਗੇ, ਟਰੈਕਟਰ ਵੀ ਦੇਵਾਂਗੇ। ਹੁਣ ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਨੇ ਕੋਈ?
ਉਹ ਤਾਂ ਕਰੋੜਾਂ ਉਹਨਾਂ ਵਾਸਤੇ ਜਿਹੜੇ ਵੱਡੇ ਲੋਕ ਨੇ, ਜਿਹੜੇ ਪਿੱਛੇ ਹੈਗੇ ਨੇ, ਬਣ ਜਾਂਦੇ ਨੇ ਆਗੂ, ਉਹਨਾਂ ਵਾਸਤੇ ਕਰੋੜਾਂ ਲੋਕ ਰੁਪਈਏ ਚੱਕੀ ਫਿਰਦੇ ਨੇ।
ਜੀ ਜੀ ਜੀ
ਇੱਥੇ ਕਿਹੜਾ ਆਇਆ ਸਾਨੂੰ ਸਾਬਤ ਕਰੇ, ਕਿਹੜਾ ਇੱਥੇ ਐਕਟਰ ਆਇਆ?
ਜੀ ਜੀ ਹਾਂ ਹਾਂ
ਇੱਕ ਵੀ ਐਕਟਰ ਨਹੀਂ ਆਇਆ ਇੱਥੇ।
ਹੂੰ
ਕਹਿ ਦਿੰਦੇ ਨੇ ਖਬਰਾਂ 'ਚ ਉਹ ਉੱਥੇ ਆ ਗਿਆ, ਮਨਕੀਰਤ ਕਹਿ ਗਿਆ ਅਸੀਂ ਟਰੈਕਟਰ ਦੇ ਦਿੱਤੇ, ਉਹ ਬਜੀਦਪੁਰ ਦੇ ਆ, ਇੱਥੇ ਪਿੰਡ 'ਚ ਆਵਣ ਤਾਂ ਤਾਂ ਹੀ ਪਤਾ ਲੱਗੇ।
ਜੀ। ਕਿ ਵਜੀਦਪੁਰ ਦਿੱਤੇ ਆ?
ਹਾਂ, ਉੱਥੇ ਕਹਿੰਦੇ ਆ ਦੱਸ ਦਿੱਤੇ ਆ।
ਕਿਹੜਾ ਵਜੀਦਪੁਰ?
ਆਪਣੇ ਬਜੀਦਪੁਰ, ਆਪਣੇ ਫਿਰੋਜ਼ਪੁਰ ਹੈਗਾ ਸ਼ਹਿਰ ਦੇ।
ਗੁਰਦੁਆਰਾ ਸਾਹਿਬ ਦਿੱਤੇ ਆ?
ਹਾਂਜੀ, ਗੁਰਦੁਆਰਾ ਸਾਹਿਬ।
ਭਾਈ ਸਾਹਿਬ, ਇੱਕ ਸਵਾਲ ਹੈ ਵੀ ਟਰੈਕਟਰਾਂ ਦੀ ਲੋੜ ਗੁਰਦੁਆਰਾ ਸਾਹਿਬ ਸੀ ਜਾਂ ਇੱਥੇ ਜ਼ਮੀਨ 'ਚ ਸੀ?
ਇਹ ਲੋੜ ਤਾਂ ਇੱਥੇ ਜ਼ਮੀਨਾਂ ਵਿੱਚ ਅਸੀਂ ਕਹਿੰਦੇ ਸੀ ਆਵਣਗੇ ਆਵਣਗੇ, ਹੁਣ ਕਦੋਂ ਆਣਗੇ? ਪਾਣੀ ਤਾਂ ਵੈਸੇ ਵੇਖੋ ਤਾਂ ਇੱਧਰ ਰੇਤਿਆਂ ਦਾ ਕੰਮ ਚੱਲਦਾ, ਕਈ ਜ਼ਮੀਨਾਂ ਪੱਧਰ ਹੋਣ ਤੋਂ ਕਰਨ ਦੇ ਤਾਂ ਤਾਂ ਹੀ ਵਾਰੀ ਆਵੇ ਦੀ।
ਤੁਹਾਨੂੰ ਟਰੈਕਟਰ ਦੀ ਲੋੜ ਕਦੋਂ ਹੈਗੀ ਆ?
ਟਰੈਕਟਰ ਭਾਵੇਂ ਹੁਣ ਹੀ ਆ ਜਾਣ, ਟਰੈਕਟਰ ਭਾਵੇਂ ਅੱਜ ਹੀ ਆ ਜਾਣ, ਇੱਥੇ ਚੱਲਦਾ ਕੰਮ।
ਹੂੰ
ਮੰਨ ਲਓ ਮੇਰੇ ਮਨੇ ਨਹੀਂ ਚੱਲਦਾ, ਦੂਜੇ ਮਨੇ ਚਲਵਾ ਦਿਆਂਗੇ। ਪਿੰਡਾਂ ਤਾਂ ਅਸੀਂ ਏਕਾ ਕੀਤਾ ਹੋਇਆ, ਕਿਸੇ ਮਨੇ ਤਾਂ ਚੱਲੇਗਾ।
ਹੂੰ ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਕਿਸੇ ਦਾ ਜੇ ਆਪਾਂ ਕਹਿੰਦੇ ਹੁਣੇ ਤੋਂ ਸ਼ੁਰੂ ਕੰਮ ਕਰਾਂਗੇ ਤਾਂ ਅੱਗੇ ਤਾਂ ਹੀ ਕੰਮ ਚੱਲੇਗਾ ਹੌਲੇ ਹੌਲੇ।
ਤੁਹਾਡੀ ਭਗਵੰਤ ਮਾਨ ਨੇ ਕੀ ਸਪੋਰਟ ਕੀਤੀ ਜਦੋਂ ਹੜ੍ਹ ਦਾ ਤੁਸੀਂ ਵਿੱਚ ਡੁੱਬੇ ਸੀਗੇ?
ਭਗਵੰਤ ਮਾਨ ਵੈਸੇ ਇੱਥੇ ਤਾਂ ਆਇਆ ਨਹੀਂ, ਪਿੱਛੋਂ ਹੀ ਆ ਗਿਆ।
ਸਪੋਰਟ ਕੀ ਕੀਤੀ ਹੈ ਸਰਕਾਰ ਵੱਲੋਂ?
ਸਪੋਰਟ ਇਹੀ ਬਸ ਕੱਲੀ ਫੀਡ ਹੀ ਆਈ ਏ।
ਰਾਸ਼ਨ ਆਇਆ?
ਰਾਸ਼ਨ ਇੱਕ ਹਾਂ ਆਈ ਏ ਕਿੱਟ ਇੱਕ।
ਅੱਛਾ, ਇੱਕ ਕਿੱਟ ਆਈ, ਕਿੰਨੇ ਕਿਲੋ ਦੀ ਆਈ ਹੈ?
ਉਹ ਵੀ ਆਟਾ ਹੈਗਾ ਸੀ ਕੋਈ 5 ਕਿਲੋ ਤੇ 1 ਕਿਲੋ ਖੰਡ ਹੈਗੀ ਸੀ।
ਅੱਛਾ, ਉਹ 5 ਕਿਲੋ ਆਟਾ ਤੁਹਾਡਾ ਉਦੋਂ ਦਾ ਅੱਜ ਤੱਕ ਚੱਲ ਰਿਹਾ ਹੈ?
ਹਾਂ, ਚੱਲੀ ਜਾਂਦਾ ਅਜੇ। ਅਜੇ 2-3 ਮਹੀਨੇ ਹੋਰ ਕੱਢ ਜਾਵੇ ਤਾਂ 5 ਕਿਲੋ।
ਉਹੀ 5 ਕਿਲੋ।
ਹਾਂ, 2-3 ਮਹੀਨੇ ਕੱਢੇ ਦਾ।
ਨਹੀਂ, ਤੁਹਾਡਾ ਦੁਬਾਰਾ ਉਹਨਾਂ ਪਤਾ ਕਿਉਂ ਨਹੀਂ ਲਿਆ ਕੇ ਵੀ ਹੈਗਾ ਕਿ ਨਹੀਂ ਹੈਗਾ?
ਪਤਾ ਹੁਣ ਕਾਗਜ਼ਾਂ ਵਿੱਚ ਤਾਂ ਸਾਰੇ ਲੈ ਜਾਂਦੇ ਨੇ ਕਾਗਜ਼ ਪੱਤਰ ਤੇ ਲਿਖਤੀ ਰੂਪ ਚ ਸਾਰੇ ਇੱਥੇ ਵੰਡਿਆ ਜਾਂਦਾ ਹੈ।
ਸਰ ਸਾਰੇ ਨਾ ਸਾਰੇ ਆਪਣੇ ਸਰਕਾਰਾਂ ਵੀ ਜਿਹੜੇ ਕਹਿਣ ਵਾਲੇ ਵੀ ਬਸ ਗੱਲਾਂ ਗੱਲਾਂ ਹੀ ਕਹਿ ਜਾਂਦੇ
ਹਾਂਜੀ ਹਾਂਜੀ ਹਾਂਜੀ
ਗੱਲਾਂ ਦੇ ਨੇ ਸਾਰੇ।
ਨੇ ਤੇ ਆਉਂਦਾ ਕੋਈ ਨਹੀਂ।
ਜੀ ਜੀ।
ਜਿਹੜਾ ਇੱਥੇ ਆਉਂਦਾ ਕਹਿੰਦਾ ਵੀ ਤੁਸੀਂ ਆਪਣੀ ਆ ਵੀਡੀਓ ਬਣਾਓ ਜਾਂ ਕੋਈ ਖਬਰ ਲਵਾਓ, ਤੁਹਾਡੇ ਮਣੇ ਅਸੀਂ ਆਵਾਂਗੇ, ਮਦਦ ਕਰਾਂਗੇ। ਪਰ ਅੱਜ ਤੱਕ ਸਾਡੇ ਕੋਲ ਕਿਸੇ ਨੇ ਆ ਕੇ ਮਦਦ ਕੀਤੀ ਨਾ। ਜ਼ਮੀਨਾਂ ਉਸੇ ਤਰ੍ਹਾਂ ਹੀ ਪਈਆਂ ਨੇ, ਕਿਉਂਕਿ ਹੁਣ ਜਿਹੜੀਆਂ ਜ਼ਮੀਨਾਂ ਸੁੱਕੀਆਂ ਜਾਂਦੀਆਂ ਨੇ ਉਹਨਾਂ ਤੇ ਲਾ ਕੇ ਵਾਹਣ ਸ਼ੁਰੂ ਕਰਾਂਗੇ ਤਾਂ ਹੀ ਸੁੱਕਣਗੀਆਂ, ਅੱਗੇ ਤੋਂ ਅੱਗੇ ਕੰਮ ਚੱਲ ਸਕਦਾ ਹੈ। ਜੇ ਕਿਸੇ ਸਾਡੀ ਮਦਦ ਕਰਨੀ ਹੈ, ਇੱਕ ਦੋ ਦਿਨਾਂ 'ਚ ਸ਼ੁਰੂ ਕਰੋ ਤੇ ਤਾਂ ਹੀ ਸਾਡੀ ਮਦਦ ਹੋ ਸਕਦੀ।
ਵੀਰ ਜੀ, ਜਿਸ ਤਰ੍ਹਾਂ ਹਾਂਜੀ ਹਾਂਜੀ,
ਮੇਰੇ ਮੁੱਖ ਮੰਤਰੀ ਕਹਿੰਦਾ ਪਿਆ ਸੀ ਵੀ ਆਪਣੇ ਭੁੱਲਰ ਸਾਹਿਬ ਦੇ ਨਾ ਪੈਰ ਗਲ ਗਏ ਨੇ ਪਾਣੀ ਜਾ ਜਾ ਕੇ, ਤੇ ਇੱਥੇ ਹੋਇਆ ਇੱਕ ਵਾਰੀ ਵੀ ਨਹੀਂ ਆਇਆ ਸਾਡੇ ਪਿੰਡ।
ਤੁਸੀਂ ਟੀਵੀ ਤੇ ਵੇਖਿਆ?
ਹਾਂਜੀ, ਟੀਵੀ ਤੇ ਖਬਰਾਂ ਸੁਣਦੇ ਸੀ ਮੇਰੇ ਭੁੱਲਰ ਸਾਹਿਬ ਦੇ ਤਾਂ ਪੈਰ ਗਲ ਗਏ ਨੇ ਵਿੱਚ ਪਾਣੀ, ਉਹ ਆਪਣਾ ਮੁੱਖ ਮੰਤਰੀ ਸਾਹਿਬ।
ਅੱਛਾ ਅੱਛਾ, ਇਹ ਕੌਣ ਕਹਿ ਰਿਹਾ ਸੀਗਾ? ਅੱਛਾ ਦੋਸਤੋ ਵੇਖੋ, ਕਹਿੰਦੇ ਵੀ ਐਮਐਲਏ ਸਾਹਿਬ ਜਿਹੜਾ ਫਿਰੋਜ਼ਪੁਰ ਦਾ ਸੀਗਾ, ਕਹਿੰਦੇ ਵੀ ਉਹ ਭਗਵੰਤ ਮਾਨ ਕਹਿ ਰਹੇ ਵੀ ਪੈਰ ਉਹਨਾਂ ਦੇ ਖਰਾਬ ਹੋ ਚੁੱਕੇ, ਲੋਕ ਕਹਿੰਦੇ ਇੱਥੇ ਤੱਕ ਪਹੁੰਚੇ ਨਹੀਂ।
ਨਾ ਜੀ, ਇੱਥੇ ਕੋਈ ਨਹੀਂ ਆਏ, ਇਹਨਾਂ ਨੂੰ ਵੋਟਾਂ ਪਾ ਬੈਠੇ ਨੇ ਤਾਂ ਕਰਕੇ।
ਅੱਛਾ, ਨਹੀਂ ਹੁਣ ਦੁਬਾਰਾ ਵੋਟਾਂ ਪਾਓਗੇ?
ਉਹ ਤਾਂ ਉਹਨਾਂ ਦਾ ਟਾਈਮ ਦੱਸੇਗਾ ਨਾ।
ਤੁਹਾਨੂੰ ਉਮੀਦ ਹੈ ਮੁਆਵਜ਼ੇ ਦੀ?
ਕਹਿੰਦੇ ਨੇ ਦੇਵਣਗੇ 20,000 ਰੁਪਈਆ, ਪਰ ਸਾਡੀਆਂ ਪੈਲੀਆਂ ਕੱਚੀਆਂ ਨੇ, ਸਾਨੂੰ ਮੁਸ਼ਕਲ ਜਾਈ ਤੇ ਇਹ ਵਿੱਚ ਕੁਛ ਨਹੀਂ ਮਿਲਿਆ ਸਾਨੂੰ।
ਤੇ ਜਿਹੜੇ ਵਿੱਚ ਵਿਰਲੇ ਵਿਰਲੇ ਪੱਕੇ ਹਨ, ਖਰੇ 5800 ਕਿ 6800 ਮਿਲਿਆ, ਇੰਨਾ ਕੁ ਮਿਲਿਆ ਬਸ, ਹੋਰ ਕੁਛ ਨਹੀਂ।
ਅੱਛਾ, ਪੱਕੀਆਂ ਨੂੰ ਮਿਲ ਚੁੱਕੇ ਨੇ ਪੈਸੇ?
ਪਿਛਲੀ ਵਾਰੀ ਮਿਲੀਆਂ ਨੇ।
ਭਰਾ ਜੀ, ਸਵਾਲ ਹੈਗਾ ਵੀ ਜਿਹੜੀ ਰੇਤ ਚੜ ਚੁੱਕੀ ਤੁਹਾਡੀ ਜ਼ਮੀਨਾਂ 'ਚ ਜਾਂ ਮਿੱਟੀ ਚੜ ਚੁੱਕੀ ਹੈ, ਹੁਣ ਤੁਹਾਡੀ ਆਪਦੀ ਹੈ ਜਾਂ ਸਰਕਾਰ ਦੀ ਹੈ?
ਨਹੀਂ, ਸਾਡੀ ਮਤਲਬ ਆਪਣੇ ਮਾਲਕੀ ਜਿਹੜੀ ਉਹ ਸਾਡੀ ਮਾਲਕੀ ਹੈ।
ਤੁਹਾਨੂੰ ਹੁਣ ਸਰਕਾਰ ਤੰਗ ਤਾਂ ਨਹੀਂ ਕਰਦੀ ਵੀ ਰੇਤ ਕਿਉਂ ਚੱਕ ਰਹੇ ਹੋ?
ਨਹੀਂ, ਤੰਗ ਨਹੀਂ ਕਰਦੀ।
ਅੱਛਾ।
2 ਮਹੀਨੇ ਵਾਸਤੇ ਸਾਨੂੰ ਦਿੱਤਾ ਨੇ ਆਰਡਰ ਵੀ ਤੁਸੀਂ ਆਦਾ, ਹਾਂ, ਸਮਾਂ ਦਿੱਤਾ ਨੇ ਵੀ ਰੇਤਾ ਲਿਜਾ ਕੇ ਵੇਚ ਸਕਦਾ ਨੇ ਜਿੰਨਾ ਕੁ ਦਾ ਸੰਦ ਹੈਗੇ ਨੇ।
ਅੱਛਾ, 2 ਮਹੀਨੇ ਸਮਾਂ ਦਿੱਤਾ ਹੈ। ਅੱਛਾ ਅੱਛਾ।
ਉਹ ਆਪੋ ਆਪਣੇ ਸੰਦ ਤੇ ਜਿਨ੍ਹਾਂ ਦੀ ਜ਼ਮੀਨਾਂ ਨੇ ਉਹੋ ਹੀ ਚੱਕਦੇ ਨੇ।
ਹਾਂ ਹਾਂ।
ਅਗਰ ਕੋਈ ਕਿਸੇ ਦੀ ਮਤਲਬ ਜ਼ਿਆਦਾ ਜ਼ਮੀਨ 'ਚ ਰੇਤਾ ਪੈ ਗਿਆ, ਉਹ ਚਵਾ ਦਿੰਦਾ ਕੋਈ ਮਾੜੇ ਮੋਟੇ ਕੋਈ 100 200 ਰੁਪਈਆ ਤੋਂ।
ਇਹ ਜਿਹੜੀਆਂ ਭਰਾ ਜੀ ਟਰਾਲੀਆਂ ਜਾ ਰਹੀਆਂ, ਤੁਹਾਡੀ ਜ਼ਮੀਨਾਂ ਦੇ ਵਿੱਚੋਂ ਹੀ ਜਾ ਰਹੀਆਂ ਲਾਈਨਾਂ ਬਣ ਕੇ?
ਹਾਂ, ਸਾਡੀ ਫਿਰ ਜ਼ਮੀਨਾਂ ਦੀ।
ਤੇ ਇੱਕ ਟਰਾਲੀ ਦਾ ਰੇਟ ਕਿੰਨਾ ਕੁ ਲਾਇਆ ਫਿਰ?
ਸਰ, ਅਸੀਂ ਪਤਾ ਨਹੀਂ ਲਿਆ ਅਸੀਂ ਕਿਉਂ ਇਹਦਾ ਜੀ।
ਜ਼ਿਮੀਂਦਾਰ ਨੂੰ 500 ਦਿੱਤੀ ਜਾਂਦੇ ਆ, ਜਿੰਦੀ ਜ਼ਮੀਨ ਆ ਉਹਨੂੰ 500 ਦਿੱਤੀ ਜਾਂਦੇ ਆ, ਜੇਸੀਬੀ ਵਾਲਾ 700 ਲਈ ਜਾਂਦਾ ਆ, 1200।
ਹਾਂਜੀ ਹਾਂਜੀ।
ਤੇ ਆਹ ਰੇਤਾ ਕੀ ਪਤਾ ਕਿਵੇਂ ਵਿਕਦਾ ਹੈ, ਅਗਾਂਹ ਦਾ ਨਹੀਂ ਆਪਾਂ ਨੂੰ ਪਤਾ।
ਅੱਛਾ ਅੱਛਾ, ਜਿਹੜਾ ਲੈ ਕੇ ਜਾ ਰਿਹਾ ਉਹਦਾ ਪਤਾ ਨਹੀਂ ਕਿੰਨੇ ਦੇ ਵੇਚੇਗਾ। ਜ਼ਿਮੀਂਦਾਰ 500, ਜੇਸੀਬੀ 700।
500 ਟਰਾਲੀ ਦਾ, ਜੇਸੀਬੀ 700।
ਠੀਕ ਹੈ।
ਉਹਨੇ ਕੱਢ ਕੇ ਟੋਚਨ ਵੀ ਪਾ ਕੇ ਦੇਣਾ, ਬਾਹਰ ਕੱਢ ਕੇ ਖੇਤ ਤੋਂ ਦੇਣੀ ਆ।
ਜੀ ਜੀ ਜੀ। ਤੇ ਮਿੱਟੀ ਵੀ ਚੱਕ ਰਹੇ, ਕੱਲੀ ਰੇਤਾ ਹੀ ਚੱਕ ਰਹੇ ਹੋ?
ਇੱਕ ਵਾਰ ਤਾਂ ਰੇਤੇ ਹੀ ਕੱਲੀ ਚੱਕ ਰਹੇ ਨੇ ਤੇ ਮਿੱਟੀ ਕਈ ਸੰਸਥਾ ਵਾਲੇ ਕਹਿ ਗਏ ਨੇ ਆ ਕੇ ਪੱਧਰ ਕਰਵਾਵਾਂਗੇ।
ਹੂੰ ਹੂੰ।
ਵੇਖੋ ਹੁਣ ਉਹ ਆਉਂਦੇ ਨੇ ਜਾਂ ਨਹੀਂ ਆਉਂਦੇ।
ਤੇ ਵੀਰ ਜੀ, ਇੱਕ ਸਵਾਲ ਹੈ ਵੀ shiromani akali dal ਦੇ ਪ੍ਰਧਾਨ ਬਾਦਲ ਸਾਹਿਬ ਹੈਗੇ ਨੇ, ਉਹਨਾਂ ਨੇ ਤਾਂ ਹਜ਼ਾਰਾਂ ਟਰੱਕਾਂ ਦੇ ਟਰੱਕ ਜਿਹੜੇ ਚਾਰਾ ਵੀ ਭੇਜਿਆ ਲੋਕਾਂ ਵਾਸਤੇ, ਨਗਦ ਉਹਨਾਂ ਨੇ ਪੇਮੈਂਟਾਂ ਵੀ ਲੱਖਾਂ ਦੇ ਹਿਸਾਬ ਨਾਲ ਦੇ। ਤੁਹਾਡੇ ਕੋਲ ਪਹੁੰਚਿਆ ਕੋਈ?
ਨਾ ਨਾ, ਸਾਡੇ ਕੋਲ ਅਜੇ ਤੱਕ ਨਹੀਂ ਆਇਆ।
ਤੁਸੀਂ ਕਦੀ ਵੋਟਾਂ ਪਾਈਆਂ ਬਾਦਲ ਸਾਹਿਬ ਨੂੰ?
ਪਹਿਲਾਂ ਪਾਉਂਦੇ ਰਹੇ,
ਅੱਛਾ।
ਸਾਰੀਆਂ ਪਾਰਟੀਆਂ ਨੇ ਪਾਉਣੀ।
ਪਹਿਲਾਂ ਪਾਉਂਦੇ ਰਹੇ।
ਨਹੀਂ, ਹੁਣ ਤੁਹਾਡੇ ਵੱਲ ਉਹਨਾਂ ਨੇ ਕਿਉਂ ਨਹੀਂ ਗੇੜਾ ਮਾਰਿਆ ਫਿਰ?
ਹੁਣ ਅੱਗੇ ਇੱਕ ਵਾਰੀ ਆਏ ਸੀ ਇੱਥੇ ਜਦੋਂ ਆਪਣੇ ਸੁਖਬੀਰ ਬਾਦਲ ਬਣੇ ਸੀ, ਤੇ ਉਹਨਾਂ ਕਿਹਾ ਅਸੀਂ ਨੋਟਾਂ ਦੀਆਂ ਟਰਾਲੀਆਂ ਭੇਜਾਂਗੇ।
ਕਦੋਂ
ਤੇ ਅਸੀਂ ਤਾਂ ਅਜੇ ਆਪਣੇ ਕਿੰਨੇ ਚੋਂ ਐਮਪੀ ਦੇ ਜਦੋਂ ਪਹਿਲੇ ਐਮਪੀ ਦੇ ਇਲੈਕਸ਼ਨ ਸੀ ਨਾ, ਉਹਦਾ ਆਏ ਸੀ ਤੇ ਟਰਾਲੀਆਂ ਅਸੀਂ ਅਜੇ ਵੇਟ ਕਰਦੇ ਪਏ ਟਰਾਲੀਆਂ।
ਕਦੋਂ ਕਦੋਂ ਆਏ ਸੀ ਤੁਹਾਡੇ ਕੋਲ ਜੀ? ਅੱਛਾ। ਨਹੀਂ ਭਰਾ ਜੀ, ਜਿਹੜੀ ਤੁਸੀਂ ਗੱਲ ਕਹਿੰਦੇ ਨੋਟਾਂ ਦੀ ਟਰਾਲੀਆਂ ਭੇਜਾਂਗੇ, ਉਦੋਂ ਦੀ ਗੱਲ ਕੀਤੀ ਤੇ ਹੁਣ ਤਾਂ ਤੁਸੀਂ ਡੁੱਬੇ ਸੀ, ਹੁਣ ਕਿਹੜੇ ਟਰਾਲੀਆਂ ਆਈਆਂ ਨੇ ਨੋਟਾਂ ਵਾਲੀਆਂ?
ਨਾ ਨਾ, ਅਜੇ ਤਾਂ ਨਹੀਂ, ਅਸੀਂ ਵੀ ਅਜੇ ਵੇਟ ਕਰੀ ਜਾਂਦੇ ਹਾਂ, ਸ਼ਾਇਦ ਜਦੋਂ ਆ ਜਾਣ ਟਰਾਲੀਆਂ ਨੋਟਾਂ ਵਾਲੀਆਂ ਤੇ ਅਸੀਂ ਸਾਨੂੰ ਕੀ ਪਤਾ ਗੱਪ ਮਿਲ।
ਇਹ ਕਿਹਨੇ ਗੱਲ ਕਹੀ ਹੈ ਵੀ ਇਹ ਟਰਾਲੀ ਆਏਗੀ ਨੋਟਾਂ ਦੀ?
ਇਹ ਆਪਣੇ ਸੁਖਬੀਰ ਬਾਦਲ ਨੇ।
ਸੋ ਵੇਖੋ, ਲੋਕਾਂ ਦੇ ਨਾਲ ਇੰਨੇ ਵੱਡੇ ਵਾਅਦੇ ਕੀਤੇ ਸੁਖਬੀਰ ਬਾਦਲ ਨੇ, ਕਹਿੰਦੇ ਵੀ ਟਰਾਲੀ ਨੋਟਾਂ ਦੀ ਆਵੇਗੀ, ਲੋਕ ਕਹਿੰਦੇ ਵੀ ਹਾਲੇ ਪਹੁੰਚੀ ਤਾਂ ਹੈ ਨਹੀਂ। ਸੋ ਵੀਰ ਜੀ, ਹੁਣ ਤੁਸੀਂ ਜਿਵੇਂ ਪ੍ਰਸ਼ਾਸਨ ਨੂੰ ਕੀ ਕਹੋਗੇ?
ਪ੍ਰਸ਼ਾਸਨ ਨੂੰ ਅਸੀਂ ਮਿਹਨਤੀ ਕਰ ਸਕਦਾ ਵੀ ਸਾਡਾ ਕੋਈ ਹੱਲ ਕੀਤਾ ਜਾਵੇ, ਕੋਈ ਸਾਨੂੰ ਕੋਈ ਮੁਆਵਜ਼ੇ ਬਾਰੇ ਪੈਸੇ ਦਿੱਤੇ ਜਾਣ ਤੇ ਆਪਣੇ ਆਪ ਮੌਕੇ ਤੇ ਆ ਕੇ ਵੇਖ ਲੈਣ, ਜਿਹਦਾ ਖਰਾਬਾ ਹੈ ਉਹਨੂੰ ਹੀ ਪੈਸੇ ਦਿੱਤੇ ਜਾਣ, ਕਿਉਂਕਿ ਅਸੀਂ ਕਈਆਂ ਵਾਰੀ ਹੋ ਜਾਂਦਾ ਹੈ ਜਿਹੜਾ ਜਿਨ੍ਹਾਂ ਦਾ ਨੁਕਸਾਨ ਹੁੰਦਾ ਹੈ ਉਹ ਰਹਿ ਜਾਂਦੇ ਨੇ, ਤੇਰੇ ਮੇਰੇ ਵਰਗੇ ਪਿੱਛੋਂ ਆ ਕੇ ਉਹ ਮੁਆਵਜ਼ਾ ਵੀ ਲੈ ਜਾਂਦੇ ਨੇ ਤੇ ਆਪਦੀ ਪੈਲੀਆਂ ਵੀ ਪੱਧਰ ਕਰਾ ਲੈਂਦੇ ਨੇ।
ਜੀ ਜੀ। ਜੀ ਵੀਰ ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ। ਜੀ ਜੀ।
ਸਾਡਾ ਪਿੰਡ ਦਾ ਕਿਉਂਕਿ ਇੱਧਰ ਸਾਡਾ ਜੇ ਕੋਈ ਵੀ ਨਹੀਂ ਆਇਆ ਤੇ ਸਾਨੂੰ ਸਰਕਾਰ ਮਨੂੰ ਵੀ, ਸਾਨੂੰ ਤਾਂ ਸਾਰਿਆਂ ਨੂੰ ਹੁਣ ਮਦਦ ਚਾਹੀਦੀ ਹੈ, ਭਾਵੇਂ ਸਰਕਾਰ ਵੀ ਸਾਡੀ ਕਰੇ, ਦੂਜੇ ਵੀ ਆਪਣੇ ਜਿਹੜੇ ਜਥੇਬੰਦੀਆਂ ਨੇ ਸਾਰੀਆਂ ਕਰਨ, ਕਿਉਂਕਿ ਅੱਗੇ ਵੋਟਾਂ ਦਾ ਤਾਂ ਅੱਗੇ ਮਾਲਕ ਜਾਣੇ ਕਿਸੇ ਦੇ ਦਿਲ ਵਿੱਚ ਕੀ ਹੈ ਕੀ ਨਹੀਂ, ਉਹ ਤਾਂ ਬਾਅਦ ਦੀਆਂ ਗੱਲਾਂ ਨੇ ਵੋਟਾਂ ਦੀਆਂ, ਪਰ ਹੁਣ ਸਾਨੂੰ ਮਦਦ ਜ਼ਰੂਰ ਚਾਹੀਦੀ ਸਾਰਿਆਂ ਦੇ ਹੀ ਆ, ਕਿਉਂ ਸਾਨੂੰ ਸੁਖਬੀਰ ਬਾਦਲ ਦੀ ਵੀ ਚਾਹੀਦੀ ਹੈ, ਆਪਾਂ ਨੂੰ ਰਾਣੇ ਸੋਢੀ ਦੀ ਵੀ ਚਾਹੀਦੀ ਹੈ, ਭੁੱਲਰ ਸਾਹਿਬ ਦੀ ਵੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਨਾਲ ਹੀ ਸਾਡਾ ਹੱਲ ਹੋ ਸਕਦਾ।
ਹੂੰ ਹੂੰ। ਜੀ ਜੀ। ਜੀ ਜੀ।
ਉਸ ਤਰ੍ਹਾਂ ਸਾਨੂੰ ਬਹੁਤ ਮੁਸ਼ਕਲ।
ਕਾਂਗਰਸ ਵਾਲੇ ਵੀ ਆਏ ਤੁਹਾਡੇ ਕੋਲ?
ਹਾਂ, ਕਾਂਗਰਸ ਵਾਲੇ ਆਏ ਸੀ।
ਉਹ ਕਿੰਨੇ ਕੁ ਨੋਟ ਲੈ ਕੇ ਆਏ?
ਨੋਟ ਜੀ ਗੱਲਾਂ ਨਾਲ ਤਾਂ ਸਾਰੇ ਨੋਟ ਲੈ ਤੇ ਆਉਂਦੇ ਨੇ, ਪਰ ਇੱਥੇ ਸਾਨੂੰ ਫੜਾਉਂਦੇ ਕੋਈ ਨਹੀਂ, ਅਜੇ ਕਿਸੇ ਨੇ ਦਿੱਤੇ।
ਅੱਛਾ ਅੱਛਾ, ਤੁਹਾਨੂੰ ਫੜਾਏ ਨਹੀਂ?
ਹਾਂ, ਸਾਨੂੰ ਇੱਕ ਆਏ ਸੀ ਸੰਤ ਵਾਲੇ, ਉਹ ਹਜ਼ਾਰ ਹਜ਼ਾਰ ਰੁਪਈਆ ਦੇ ਕੇ ਅਸੀਂ ਖੰਡ ਪੱਤੀ ਲੈ ਲਈ।
ਉਹ ਭਰਾ ਜੀ, ਕਿੰਨੀਆਂ ਵੀਡੀਓ ਆਈਆਂ ਨੇ ਸੋਸ਼ਲ ਮੀਡੀਆ ਤੇ, ਲੱਖਾਂ ਰੁਪਏ ਫੜਾ ਰਿਹਾ ਬਾਦਲ ਸਾਹਿਬ ਤਾਂ।
ਉਹ ਜੀ ਸਾਡੇ ਪਿੰਡ ਨਹੀਂ ਫੜਾਈਆਂ ਸੀ, ਟੇਂਡੀ ਵਾਲੇ ਕੋਈ ਇੱਕ ਦੇ ਦੋ ਤਿੰਨਾਂ ਘਰਾਂ ਨੂੰ ਫੜਾਈਆਂ ਨੇ।
ਉਹ ਜਿਨ੍ਹਾਂ ਨੂੰ ਫੜਾਉਂਦੇ ਫਿਰ ਉਹਨਾਂ ਨੂੰ ਫੜਾਏ।
ਉਹ ਵੀ ਕੋਈ ਦੱਸਦੇ ਨੇ ਵੀ ਉਹਨਾਂ ਦੇ ਵਿੱਚੋਂ ਕੋਈ ਵਾਪਸ ਪੈਸੇ ਲੈ ਲੈਣੇ, ਇਕਰਾ ਫੜਾ ਕੇ ਲੱਖ ਲੱਖ।
ਅੱਛਾ ਅੱਛਾ, ਇੱਕ ਇਹ ਨਹੀਂ, ਇੱਕ ਗੱਲ ਸਹੀ, ਫੋਟੋ ਕਰਾਉਂਦੇ ਇਕੱਲੀ?
ਹਾਂਜੀ, ਮਤਲਬ ਲੱਖ ਫੜਾਇਆ ਤੇ 50,000 ਉਹਨਾਂ ਦਾ ਹੁੰਦਾ ਵਿੱਚੋਂ ਤੇ 50,000 ਜਿਹਨੂੰ ਮਾਲਕਾਂ ਦਾ ਹੁੰਦਾ। ਉਹ ਮੌਕੇ ਤੇ 50,000 ਵਾਪਸ ਲੈ ਲੈਂਦੇ।
ਅੱਛਾ, ਨਹੀਂ, ਇਹ ਲੱਖ ਕਿੱਥੇ ਫੜਾਇਆ ਸੀਗਾ?
ਇਹ ਟੇਂਡੀ ਵਾਲੇ ਪਿੰਡ 'ਚ ਫੜਾਇਆ ਸੀ ਕਿੰਨਾ ਚਿਰ।
ਟੇਂਡੀ ਵਾਲੇ ਲੱਖ ਫੜਾਇਆ ਤੇ ਵਾਪਸ ਕਿੰਨੇ ਲਏ?
ਹਾਂ, ਉਹਨਾਂ ਹੀ ਵਾਪਸ ਜਿਹੜੇ ਨਾਲ ਵੰਡਣ ਵਾਲਾ ਆਏ ਸੀ ਨਾ ਪੈਸੇ, ਉਹ ਦੱਸਦੇ ਸੀ ਵੀ ਸਾਨੂੰ ਆਇਆ ਸੀ 6 ਲੱਖ ਰੁਪਈਆ, 6 ਦੇ ਵਿੱਚੋਂ 3 ਵਾਪਸੀ ਲੈ ਗਏ ਉਵੇਂ ਮੌਕੇ ਤੇ, ਜਿਹਨੂੰ ਫੜਾਉਂਦੇ ਸੀ ਲੱਖ ਉਹਦੇ ਕੋਈ 50,000 ਵਾਪਸ ਲੈ ਲੈਣੇ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਅੱਛਾ,
ਹਾਂ, ਮੈਨੂੰ ਇਹ ਕਿਸੇ ਸਰਪੰਚ ਨੇ ਉੱਥੇ ਟਿੰਡੀ ਵਾਲੇ ਨੇ ਕਿਹਾ ਸੀ।
ਇਹ ਗੱਲ ਵਾਕਿਆ ਪੱਕੀ ਹੈ ਜਾਂ ਕੱਚੀ ਤੇ ਨਹੀਂ ਕਹਿ ਰਹੇ ਹੋ?
ਪੱਕੀ ਜੀ, ਪੱਕੀ ਪੱਕੀ ਪੱਕੀ, ਹਾਂਜੀ।
ਪੱਕੀ ਗੱਲ ਹੈ, ਸਬੂਤ ਦੇਣਾ ਹੋਵੇ ਤਾਂ ਮਿਲ ਜਾਏਗਾ?
ਟੈਂਡ ਸਰ ਮਿਲ ਜਾਏਗਾ ਜੀ, ਟਿੰਡੀ ਵਾਲੇ ਸਰਪੰਚ ਨੇ ਮੈਨੂੰ ਕਿਹਾ ਸੀ ਵੀ ਇਸ ਤਰ੍ਹਾਂ ਵਾਪਸ।
ਵਾਹ ਬਈ ਵਾਹ। ਅੱਛਾ, ਕਹਿੰਦੇ ਵੀ ਕੱਲੀ ਫੋਟੋ ਹੁੰਦੀ ਨੋਟਾਂ ਦੇ ਨਾਲ, ਲੱਖਾਂ ਦੇ ਨਾਲ, ਉਸ ਤੋਂ ਬਾਅਦ ਕਹਿੰਦੇ ਵਾਪਸ ਵੀ ਲੈ ਲੈਂਦੇ ਅੱਧੇ। ਭਰਾ ਜੀ, ਜਿਸ ਤਰ੍ਹਾਂ ਵੇਖੋ ਜ਼ਮੀਨਾਂ ਤੁਹਾਡੀਆਂ ਕੱਚੀਆਂ ਨੇ, ਸਾਰੀਆਂ ਕੱਚੀਆਂ ਨੇ ਜਾਂ ਕੁਝ ਪਰਸੈਂਟ ਕੱਚੀਆਂ ਨੇ?
ਸਾਰੀਆਂ ਹੀ ਕੱਚੀਆਂ ਨੇ ਇਸ ਟਾਈਮ ਤਾਂ।
ਤੁਹਾਡੀਆਂ ਸਾਰੀਆਂ ਕੱਚੀਆਂ ਨੇ?
ਹਾਂਜੀ, ਕੋਈ ਵੀ ਹੈਗੀਆਂ ਨੇ ਵਿੱਚੋਂ ਮੰਨ ਲਓ 2 ਨੰਬਰ 'ਚ ਪੱਕੀਆਂ ਹੋਈਆਂ ਹੋਈਆਂ ਨੇ ਜਦੋਂ ਬਾਦਲਾਂ ਟਾਈਮ।
ਨਹੀਂ, ਤੁਸੀਂ ਵੀ ਨਾ ਕੋਲ। ਹਾਂ, ਅੱਛਾ ਅੱਛਾ। ਇਹ ਭਰਾ ਜੀ, ਹੁਣ ਜਿਵੇਂ ਪੱਕੀਆਂ ਕਰਾਉਣ ਵਾਸਤੇ ਤੁਸੀਂ ਕੀ ਕਹਿੰਦੇ ਹੋ?
ਪੱਕੀਆਂ ਆਏ ਨਾ ਹੁਣ ਕੀ ਕਰਨੀਆਂ ਕਰ। ਅੱਗੇ ਐਮਐਲਏ ਪਿੰਕੀ ਬਣਾ ਸੀ, ਉਹ ਰੁਪਈਏ 'ਚ ਪੱਕੀ ਕਰ ਗਿਆ ਏ।
ਹੂੰ ਹੂੰ
ਉਦੋਂ ਪਹਿਲਾਂ ਬਾਦਲ ਕਰ ਗਿਆ ਏ, ਤੇ ਹੁਣ ਇਹਨਾਂ ਸ਼ਾਇਦ ਵੇਖੋ ਇਹ ਵੀ ਕਰ ਲੈਣ।
ਤੁਹਾਨੂੰ ਪਤਾ ਹੈ ਕਿ ਹੜ੍ਹ ਪੀੜਤ ਕਿਸਾਨ ਮੋਰਚਾ ਬਣਿਆ ਉਹਨਾਂ ਦਾ, ਕਹਿੰਦੇ ਵੀ ਉੱਥੇ ਬੰਗਾਲੀਆਂ ਵਾਲੇ ਪੁਲਾਂ ਤੇ ਮੋਰਚਾ ਵੀ ਲੱਗਿਆ।
ਉਹ ਕਿਸਾਨ ਮੋਰਚਾ ਉਹ ਆਗੂਆਂ ਦਾ ਹੈਗਾ ਮੋਰਚਾ, ਹੋਰ ਗਰੀਬਾਂ ਵਾਸਤੇ ਕਿੱਥੇ?
ਨਹੀਂ, ਉਹ ਤਾਂ ਕਹਿੰਦੇ ਪੱਕੀਆਂ ਜ਼ਮੀਨਾਂ ਵਾਸਤੇ ਹੈ,
ਨਹੀਂ, ਐਵੇਂ ਕੋਈ ਨਹੀਂ, ਪੱਕੀਆਂ ਪੁੱਕੀਆਂ ਜ਼ਮੀਨਾਂ ਕੋਈ ਨਹੀਂ ਕਰਦੇ, ਕੋਈ ਨਹੀਂ ਐਵੇਂ।
ਮੋਰਚਾ ਇਸ ਵਾਸਤੇ ਲੱਗਿਆ।
ਹੁਣ ਅੱਗੇ ਵੀ ਆਪਣੇ ਜਦੋਂ ਕਰਨ ਦੇ ਤਾਂ ਫਿਰ ਹੀ ਅਸੀਂ ਕਹਾਂਗੇ ਮੋਰਚਾ ਲੱਗਾ ਗਰੀਬਾਂ ਵਾਸਤੇ। ਉਹ ਤਾਂ ਨਹੀਂ, ਆਪਾਂ ਨਹੀਂ ਗਿਆ।
ਤੁਸੀਂ ਨਹੀਂ ਮੋਰਚੇ 'ਚ ਗਏ?
ਦਿੱਲੀ ਗਿਆ ਸੀ ਮੈਂ ਇੱਕ ਵਾਰੀ, ਉੱਥੇ ਵੀ ਦਿੱਲੀ ਜਦੋਂ ਸਮਝੌਤਾ ਹੋਇਆ ਸੀ, ਉਦੋਂ ਬਾਅਦ ਪਤਾ ਨਹੀਂ ਗੱਲਬਾਤ ਹੋਈ ਸੀ, ਅਸੀਂ ਉਹ ਕਰਦਿਆਂ ਦੇ ਤੇ ਜਿਨ੍ਹਾਂ ਨੂੰ ਪੈਸੇ ਮਿਲ ਗਏ ਉਹ ਆਪਾਂ ਉਹਦੇ ਘਰੇ ਬੈਠ ਗਏ।
ਹੂੰ ਚਲੋ।
ਉੱਥੇ ਤਾਂ ਜੇ ਜਿੰਦੀ ਮੰਨ ਲਓ ਗਰੀਬ ਬੰਦਾ ਹੀ ਉੱਥੇ ਹੈਗਾ ਸੀ, ਜਿੰਦੀ 15-20 ਕਿੱਲੇ ਜ਼ਮੀਨ ਸੀ, ਉਹ ਤਾਂ ਬੰਦਾ ਉੱਥੇ ਵਿਖਦਾ ਹੀ ਨਹੀਂ ਸੀ, ਦਿਹਾੜੀ ਤੇ ਬੰਦੇ ਭੇਜੇ ਹੋਏ ਸੀ।
ਹੂੰ ਹੂੰ ਇਸ ਵਾਰੀ ਭਰਾ ਜੀ, ਜਿਵੇਂ 2027 ਵਿੱਚ ਵੋਟਾਂ ਤੁਸੀਂ ਪਾਉਣੀਆਂ ਨੇ, ਪੱਕੀਆਂ ਜ਼ਮੀਨਾਂ ਕੌਣ ਕਰਾਏਗਾ ਜਿਹਨੂੰ ਵੋਟ ਪਾਓਗੇ?
ਸਰ, ਇਸ ਤਰ੍ਹਾਂ ਹੁਣ ਜਿਹੜਾ ਅੱਜ ਮੌਕਾ ਚੱਲ ਰਿਹਾ ਸਾਡਾ ਵੀ ਸਾਡਾ ਜਿਹੜਾ ਵੀ ਜਵਾਨ ਵੱਜੇਗਾ, ਸਾਡੀ ਜ਼ਮੀਨਾਂ ਪੱਕੀਆਂ ਦਾ ਔਰ ਸਾਨੂੰ ਮੁਆਵਜ਼ਾ ਦੁਆਰੇ ਦਾ, ਅਸੀਂ ਉਧਰ ਵੋਟਾਂ ਪਾ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ। ਤੇ ਜੇ ਪਹਿਲਾਂ ਪੱਕੀ ਨਾ ਹੋਈ ਫਿਰ?
ਫਿਰ ਵੇਖਾਂਗੇ, ਆਪ ਆਪਣੀ ਸੋਚ ਲਾਵਾਂਗੇ, ਜਿੱਥੇ ਪਾਣੀ ਹੋਏ ਉੱਥੇ ਪਾਵਾਂਗੇ।
ਅੱਛਾ,
ਹਾਂ, ਫਿਰ ਅੱਜ ਮਜਬੂਰੀ ਹੈਗੀ, ਕੋਈ ਦੇਵੇ ਨਾ ਹੀ ਕਿਸੇ ਸਾਡਾ ਹੱਥ ਬਾਂਹ ਫੜਾ, ਫਿਰ ਭਾਈ ਆਪੋ ਦੇ ਦਿਲ ਦੀ ਕਿੱਥੇ ਮਰਜ਼ੀ ਕੋਈ ਪਾਈ ਜਾਵੇ।
ਹੁਣ ਚਲੋ ਅਖੀਰਲੀ ਗੱਲ ਕਰਦੇ ਵੀ ਚਾਰਾ ਕਿੰਨਾ ਕੁ ਤੁਹਾਡੇ ਕੋਲ ਹੈਗਾ ਡੰਗਰਾਂ ਵਾਸਤੇ?
ਨਹੀਂ ਜੇ ਸਾਡੇ ਚਾਰਾ ਤਾਂ ਮਿਲਦਾ ਰਿਹਾ, ਐਵੇਂ ਝੂਠ ਅਸੀਂ ਨਹੀਂ ਮਾਰਦੇ।
ਨਹੀਂ, ਹੁਣ ਹੈਗਾ ਚਾਰਾ?
ਨਹੀਂ ਨਹੀਂ, ਹੁਣ ਥੋੜਾ ਥੋੜਾ ਕੋਈ ਰੱਖੀ ਬੈਠੇ, ਕਿਸੇ ਕੇ ਗੱਠ ਇੱਕ ਪਈ ਹੈ।
ਮੰਨ ਲਓ ਇੱਕ ਦੋ ਗੱਠ ਪਈ ਆ, ਇੱਕ ਦੋ ਦੋ ਗੱਠਾਂ ਪਈਆਂ ਤੇ ਕਈਆਂ ਦੇ ਨੌ ਨੌ ਵੀ ਪਸ਼ੂ ਆ।
ਹੈਂ? ਅੱਛਾ ਅੱਛਾ। ਤੇ ਜੇ ਮੁੱਕ ਗਿਆ ਚਾਰਾ ਫਿਰ ਕੀ ਕਰੋਗੇ?
ਹੁਣ ਆ ਫੇਰ ਵੇਖੋ ਤੂੜੀ ਤੇ ਅੱਗੇ ਵੀ ਚੱਲੀ ਜਾਂਦਾ, ਹੁਣ ਵੀ ਤੂੜੀ ਤੂੜੀ ਹਾਂ, ਪਹਿਲੇ ਹੀ ਹਾੜ੍ਹ ਆਉਣ ਤੋਂ ਪਹਿਲੇ ਹੀ।
ਤੂੜੀ ਹੈਗੀ ਤੁਹਾਡੇ ਕੋਲ ਆਪਦੀ? ਥੋੜੀ ਬਾੜੀ ਹੈਗੀ ਆ, ਤੂੜੀ ਹੈਗੀ।
ਹਾਂਜੀ।
ਸੋ ਦੋਸਤੋ, ਮੈਂ ਪਹੁੰਚਿਆ ਸੀਗਾ ਉਤਲੇ ਜੱਲੋਕੇ ਫਿਰੋਜ਼ਪੁਰ ਸਰਹੱਦੀ ਇਲਾਕਾ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸਾਨ ਵਿਚਾਰੇ ਖੜੇ ਨੇ, ਕਿਸੇ ਦੀ 10 ਕਿੱਲੇ, ਕਿਸੇ ਦੀ 20 ਕਿੱਲੇ, ਕਿਸੇ ਦੀ 5 ਕਿੱਲੇ ਤੇ ਕਿਸੇ ਦੇ 2 ਕਿੱਲੇ। ਸਾਰੀ ਜ਼ਮੀਨ ਜਿਹੜੀ ਹੈ ਦਰਿਆਵਾਂ ਦੇ ਵਿੱਚ ਆ ਚੁੱਕੀ ਹੈ। ਇਸ ਟਾਈਮ ਸਾਰਾ ਕੁਝ ਇਹਨਾਂ ਨੂੰ ਸੁੱਝ ਨਹੀਂ ਬੁੱਝ ਰਿਹਾ। ਕਹਿੰਦੇ ਵੀ ਇੱਕ ਬੰਦੇ ਨੂੰ, ਇੱਕ ਦੋ ਬੰਦਿਆਂ ਨੂੰ ਇੱਥੇ ਆ ਕੇ ਜ਼ਮੀਨ ਦੇ ਵਿੱਚ ਅਟੈਕ ਵੀ ਹੋਇਆ ਸੀਗਾ, ਸੋ ਬਾਗੀ ਹਸਪਤਾਲ ਦਾਖਲ ਵੀ ਕਰਵਾਇਆ ਸੀਗਾ। ਵੇਖ ਰਿਹਾ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਧੰਨ।